ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਕੱਲ ਪੂਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਅਮਰੀਕਾ ਤੋਂ ਜਿਹੜੇ ਰਿਪੋਰਟ ਕੀਤੇ ਜਾਂਦੇ ਦੇਸ਼ ਦੇ ਨਾਗਰਿਕ ਆ ਉਹਨਾਂ ਦੀ ਜਿਹੜੀ ਜਹਾਜ਼ ਆਮ੍ਰitsar ਸਾਹਿਬ ਦੀ ਧਰਤੀ ਤੇ ਉਤਰ ਰਹੀ ਨੇ ਪਹਿਲਾਂ ਵੀ ਜਹਾਜ਼ ਉਤਰਿਆ ਜਿਹਦੇ ਬਾਰੇ ਕੋਈ ਪੱਕੀ ਠੋਸ ਤਰੀਕ ਨਹੀਂ ਸੀ ਮਿਲੀ ਪਰ ਹੁਣੇ ਪਤਾ ਲੱਗਾ ਕਿ ਅੱਜ ਰਾਤ ਨੂੰ 10 ਵਜੇ ਜਿਹੜਾ ਅਮਰੀਕਾ ਦਾ ਇੱਕ ਜਿਹੜਾ ਜਿਹੜਾ ਫੌਜੀ ਜਹਾਜ਼ ਆ ਉਹਦੇ ਵਿੱਚ 100 ਤੋਂ ਵੱਧ ਜਿਹੜੇ ਦੇਸ਼ ਨਿਕਾਲਾ ਕੀਤੇ ਗਏ ਅਮਰੀਕਾ ਤੋਂ ਉਹ ਹਿੰਦੁਸਤਾਨ ਦੇ ਨਾਗਰਿਕ ਨੇ ਇਹਦੇ ਵਿੱਚ ਐਤ ਕੀ ਵੱਡੀ ਗਿਣਤੀ ਵੀ 70-75 ਦੇ ਕਰੀਬ ਜਿਹੜੇ ਪੰਜਾਬ ਦੇ ਬਸੰਦੇ ਨੇ ਜਿਹੜੇ ਕੀ ਆਪਣਾ ਘਰ-ਬਾਰ ਜਿਵੇਂ ਕਹਿੰਦੇ ਨੇ ਵੇਚ-ਵਟ ਕੇ ਬਹੁਤ ਵੱਡੀਆਂ ਰਕਮਾਂ ਦੇ ਕੇ ਬੜੇ ਮਾਰੇ ਰਸਤਿਆਂ ਨਾਲ ਹੀ ਉਹ ਅਮਰੀਕਾ ਪਹੁੰਚੇ ਸੀ ਤੇ ਅਮਰੀਕਾ ਦੇ ਵਿੱਚ ਅੱਜ ਇੱਕ ਮੁਲਾਕਾਤ ਵੀ ਹੋਈ ਆ ਉਸ ਸੱਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ 트ੰਪ ਦੇ ਵਿੱਚ ਹੋਈ ਪਰ ਉੱਥੇ ਕੋਈ ਚੰਗਾ ਜਿਵੇਂ ਕਹਿੰਦੇ ਆ ਸੁਨੇਹਾ ਨਹੀਂ ਮਿਲਿਆ। ਸੋ ਅੱਜ ਉਹ ਅਮਰਤਸਰ ਦੀ ਧਰਤੀ ਤੇ ਦੂਜਾ ਜਹਾਜ਼ ਉਤਰ ਰਿਹਾ ਤੇ ਤੀਜੇ ਦੀ ਕੁੜੀ ਕੀਤੀ ਜਾ ਰਹੀ ਹੈ। ਉਸ ਸਮੇਂ ਦੇ ਉੱਤੇ ਜਿੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਵਸੰਦਿਆਂ ਦੇ ਵਿੱਚ ਮਨ ਦੇ ਵਿੱਚ ਕਾਫੀ ਇੱਕ ਅਫਸੋਸ ਵੀ ਆ ਤੇ ਜਿਹੜੇ ਲੋਕ ਵਿਚਾਰੇ ਉਥੋਂ ਵਾਪਸ ਪਰਤ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਵੀ ਆ ਇਸ ਸਮੇਂ ਤੇ ਸਿੱਖਾਂ ਦੀ ਉਹ ਸਰਮੌਰ ਸੰਸਥਾ ਸ਼ਰੋਨੀ ਗੁਰਦਾਰਾ ਪਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਪਰਿਵਾਰਾਂ ਦੇ ਨਾਲ ਜਿੱਥੇ ਹਮਦਰਦੀ ਦਾ ਪਟਾਵਾ ਕੀਤਾ ਗਿਆ ਤੇ ਕਰਨਾ ਬਣਦਾ ਵੀ ਆ ਉਹਨਾਂ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਆ ਉਸ 에어ਪੋਰਟ ਤੇ ਪਹੁੰਚਣ ਵਾਲੇ ਉਹਨਾਂ ਦੇ ਵਾਸਤੇ ਤੇ ਉਹਨਾਂ ਦੇ ਮਾਂ ਬਾਪ ਤੇ ਰਿਸ਼ਤੇਦਾਰਾਂ ਵਾਸਤੇ ਦੇਣ ਦਾਇਰਾ ਐਲਾਨ ਕੀਤਾ ਅੱਜ ਸ਼ਰੋਨੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਨੂੰ ਘਰਾਂ ਜਾਣ ਵਾਸਤੇ ਪਹੁੰਚਣ ਵਾਸਤੇ ਜਿਹੜੇ ਸਾਧਨ ਮੁਹੱਈਆ ਕਰਾਉਣ ਦੀ ਗੱਲ ਆ ਤੇ ਜੇ ਰਾਤ ਨੇਰ ਸਵੇਰ ਹੁੰਦਾ ਤਾਂ ਉਹਨਾਂ ਨੂੰ ਸਰਾਮਾਂ ਦੇ ਵਿੱਚ ਜਿਹੜੀ ਆ ਫ੍ਰੀ ਰਹਿਣ ਦੀ ਸਹੂਲਤ ਦਾ ਜਿਹੜਾ ਕੀ ਸਦਾ ਦਿੱਤਾ ਗਿਆ ਜਿਹੜੇ ਕੀ ਏਅਰਪੋਰਟ ਦੇ ਉੱਤੇ ਸ਼ਰੋਣੀ ਘੋਦੜਾਪੁਰ ਦੀ ਕਮੇਟੀ ਦੇ ਅਧਿਕਾਰੀ ਉੱਥੇ ਸੇਵਾਵਾਂ ਨਿਭਾਉਣਗੇ ਤੇ ਉਹਨਾਂ ਨਾਲ ਉਹ ਸੰਪਰਕ ਕੀਤਾ ਜਾ ਸਕਦਾ ਭਾਵੇਂ ਕੀ ਇਹ ਔਖਾ ਸਮਾਂ ਇਸ ਸਮੇਂ ਤੇ ਜਿਹੜਾ ਪੰਥ ਹੈ ਤੇ ਸਿੱਖ ਮਾੜਾ ਜਿਹੜਾ ਪਿਛਲਾ ਵਿਸ਼ੋਕਰ ਤੇ ਇਤਿਹਾਸ ਦੱਸਦਾ ਕਿ ਹਰੇਕ ਔਖੀ ਘੜੀ ਵੇਲੇ ਸਿੱਖ ਜਿਹੜੇ ਆ ਉਹ ਹਮੇਸ਼ਾ ਤੇ ਉਹਨਾਂ ਦੀਆਂ ਸੰਸਤਾਵਾਂ ਹਮੇਸ਼ਾ ਢੱਕ ਕੇ ਖੜਦੀਆਂ ਨੇ ਸੋ ਇਸ ਗੱਲ ਲਈ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਸਾਥ ਸਾਡੇ ਪਰਿਵਾਰਾਂ ਨੂੰ ਤੇ ਉਹਨਾਂ ਵੱਲੋਂ ਆ ਰਹੇ ਜਿਹੜੇ ਲੋਕ ਨੇ ਉਹਨਾਂ ਨੂੰ ਅਸੀਂ ਇਹ ਬੇਨਤੀ ਪੱਤਰ ਭੇਜ ਰਹੇ ਆ ਰੱਬ ਖੈਰ ਕਰੇ ਉਹ ਗੁਰੂ ਦੇ ਦਰ ਨਤਮਸਤਕ ਹੋ ਕੇ ਆਪਣੀ ਨਵੀਂ ਜ਼ਿੰਦਗੀ ਤੇ ਨਵੇਂ ਭਵਿੱਖ ਵਾਸਤੇ ਅਰਦਾਸ ਕਰਨ ਅਸੀਂ ਸਾਰੇ ਉਹਨਾਂ ਦੇ ਇਸ ਔਖੇ ਘੜੀ ਵਿੱਚ ਸਾਥ ਦੇਦੇ ਹਾਂ